ਖਸਖਸ ਖੇਤੀ ਸਮੇਂ ਦੀ ਮੰਗ, ਸਮੈਕ ਗੋਲੀਆਂ, ਚਿੱਟਾ ਬੰਦ। ਇਸ ਕਰਕੇ ਭਰਾਵਾ ਪਿੱਟਦੇ ਆਂ, ਤੜਕੇ ਦੇ ਸਪਰੇਅ ਕਰੀ ਜਾਂਦੇ ਹੈਗੇ, ਬਹੁਤ ਤੰਗ ਹੋਏ ਹੈਗੇ। ਜੇ ਚਮਚਾ ਚਮਚਾ ਖਾਧਾ ਹੁੰਦਾ ਤਾਂ ਕਿਹੜੇ ਵੇਲਿਆਂ ਦੀ। ਹੁਣ ਐ ਮੰਨ ਲਓ ਵੀ 6:30 ਹੋ ਗਏ, 7 ਵੱਜਣ ਵਾਲੇ ਐ, ਤੇ ਇਹੀ ਕੰਮ 3 ਵਜੇ ਨੂੰ ਨਿਬੜ ਜਾਂਦਾ। ਹੱਥ ਬੰਨ੍ਹ ਕੇ ਜਥੇਬੰਦੀਆਂ ਵਾਲਿਆਂ ਨੂੰ ਬੇਨਤੀ ਹੈ ਵੀ ਵੀਰ ਬਣ ਕੇ, ਅਸੀਂ ਵੀ ਕਿਸਾਨ ਹੈਗੇ, ਤੁਸੀਂ ਕਿਹੜਾ ਕੋਈ ਹੋਰ ਕੰਟਰੀ ਦੇ ਕਿਸਾਨ ਹੋ, ਅਸੀਂ ਵੀ ਕਿਸਾਨ ਐ। ਮੰਗ ਕਰਦੇ ਆਂ ਯਾਰ, ਖੇਤੀ ਹੋਵੇ ਜਾਂ ਠੇਕੇ ਖੋਲ੍ਹ ਦੇ ਸਰਕਾਰ। ਆ ਚਿੱਟੇ ਨਾਲੋਂ, ਸ਼ਰਾਬ ਨਾਲੋਂ ਤਾਂ ਚੰਗਾ ਯਾਰ, ਸ਼ਰਾਬ ਦੇ ਸ਼ਰੇਆਮ ਠੇਕੇ ਆ, ਜਾਂ ਤਾਂ ਉਹ ਵੀ ਬੰਦ ਕਰਾਓ। ਤੇ ਇਹ ਤੁਸੀਂ ਜਿਹੜੀ ਕੋਈ ਕੁਦਰਤੀ ਸੰਜੀਵਨੀ ਬੂਟੀ ਹੈ, ਜਿਹਦਾ ਕੋਈ ਨੁਕਸਾਨ ਨਹੀਂ ਦੱਸ ਸਕਿਆ, ਉਹਦੇ ਵਾਸਤੇ ਕੋਈ ਬੋਲਦਾ ਨਹੀਂ। ਪੰਜਾਬ ਦੇ ਪੁੱਤ ਬਥੇਰਾ ਮਰੀ ਜਾਂਦੇ ਆ ਚਿੱਟੇ ਨਾਲ, ਉਹ ਨਸ਼ਿਆਂ ਦੀ ਗੁੱਲ ਹੈਗੀ, ਕੋਈ ਉਹਨੂੰ ਰੋਕਦਾ ਨਹੀਂ। ਪਾਈਆ ਪੋਸਤ ਵਾਲੇ ਨੂੰ ਕੋਈ ਛੱਡਦਾ ਨਹੀਂ। ਤੇ ਹੱਥ ਬੰਨ੍ਹ ਕੇ ਬੇਨਤੀ ਹੈ ਬਾਈ ਬਣ ਕੇ, ਜਥੇਬੰਦੀਆਂ ਵਾਲੇ ਯਾਰ ਕਿਉਂ ਨਹੀਂ ਇਕੱਠੇ ਹੁੰਦੇ ਤੁਸੀਂ? ਐਂ ਗੱਲ ਤਾਂ ਦੱਸੋ ਕਿ ਫਿਰ ਤੁਸੀਂ ਇਹ ਗੁੱਸਾ ਮੰਨਦੇ ਹੋ ਯਾਰ ਕਿ ਬਕਿਆਊ ਮਾਲ ਹੀ ਹੈ ਸਾਰਾ ਯਾਰ। ਕੱਲਾ ਸਾਡੇ ਨਾਲ ਇੱਕ ਜਥੇਬੰਦੀ ਵਾਲਾ ਖੜਾ ਹੈਗਾ, ਹੋਰ ਕੋਈ ਬੋਲੇ ਹੀ ਨਹੀਂ। ਜਾਂ ਇੱਕ ਉਹ ਜਥੇਬੰਦੀ ਦਾ ਨਾਮ ਭੁੱਲ ਗਿਆ ਯਾਰ ਮੈਂ, ਉਧਰੋਂ ਆਇਆ ਆਪਣਾ, ਓਏ ਉਹ ਕਿਹੜੀ ਚ ਸੀਗਾ ਬਿੱਕਰਾ? ਲੱਖੋਵਾਲ ਸ਼ਾਇਦ, ਹਾਂ, ਉਹ ਕਹਿੰਦਾ ਸੀ ਵੀ ਸਾਡੇ ਬੰਦੇ ਹੀ ਬੋਲਦੇ ਆ, ਮੰਗ ਕਰਦੇ ਆ। ਪਰ ਇਹ ਛੋਟੀਆਂ ਜਥੇਬੰਦੀਆਂ ਨਾ, ਵੱਡੀਆਂ ਉਹ ਤਾਂ ਪਰਵਾਹ ਹੀ ਨਹੀਂ ਕਰਦੀਆਂ। ਉਹ ਤਾਂ ਫਿਰ ਤੁਸੀਂ ਉਹੀ ਉੱਥੇ ਹੀ ਆ ਜਾਂਦੀ ਹੈ ਗੱਲ, ਕੀ ਪਤਾ ਕਿਉਂ ਨਹੀਂ ਬੋਲਦੇ। ਜਿਹਦਾ ਅੱਜ ਘਰ ਪੱਟਿਆ ਗਿਆ ਚਿੱਟੇ ਨਾਲ, ਉਹਨੇ ਜ਼ਮੀਨ ਕੀ ਕਰਨੀ ਹੈ ਯਾਰ? ਤੁਸੀਂ ਜ਼ਮੀਨਾਂ ਬਚਾਉਣੇ, ਜ਼ਮੀਨਾਂ ਬਚਾਉਣੇ, ਉਹਨੇ ਕਰਨੀ ਕੀ ਹੈ? ਵੀਰ ਬਣ ਕੇ ਯਾਰ, ਅਸੀਂ ਜਜ਼ਬਾਤੀ ਹੋ ਕੇ ਕਹਿਣੇ ਆ ਕਿ ਦੇਖ ਤੜਕੇ ਦੇ ਖਬਜੀ ਜਾਂਦੇ ਆ, ਇਹਦਾ ਜਾਂ ਨੁਕਸਾਨ ਦੱਸ ਦਿਓ ਯਾਰ। ਸਾਡੇ ਨਾਲ ਦੋ ਬੰਦੇ ਆਏ, ਦੋਨੇ ਭੱਜ ਗਏ, ਇੱਕ ਜਣਾ ਤਿੰਨ ਕੈਪਸੂਲ ਖਾ ਗਿਆ, ਉਦੂੰ ਬਾਅਦ ਦੇਣ ਨੂੰ ਹੈ ਨਹੀਂ ਸੀਗੇ, ਖਾਣ ਵਾਲੇ ਤੋਂ ਲਿਆਂਦੇ ਸੀ। ਹੁਣ ਦੱਸੋ ਕੋਈ ਹੱਲ। ਜਦੋਂ ਯਾਰ ਤੁਸੀਂ ਸ਼ਰਾਬ ਸ਼ਰੇਆਮ ਵਿਕੀ ਜਾਂਦੀ, ਉਹਦੇ ਕਿੰਨੇ ਐਕਸੀਡੈਂਟ, ਕਲੇਸ਼, ਕਿੰਨੇ ਘਰ ਪੱਟੇ ਆ ਸ਼ਰਾਬ ਨੇ ਤੇ ਚਿੱਟੇ ਨੇ, ਉਹ ਤੇ ਕੋਈ ਬੋਲਦਾ ਨਹੀਂ। ਇਹਦੀ ਮੰਗ ਹੈ ਵੀਰ ਬਣ ਕੇ ਯਾਰ, ਤੁਸੀਂ ਸਾਥ ਦਿਓ ਸਾਡਾ।